ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਜੇਕਰ ਪ੍ਰਸ਼ਾਸਨ ਆਪਣੀ ਡਿਊਟੀ ਆਪਣੀ ਪੂਰੀ ਤਨਦੇਹੀ ਦੇ ਨਾਲ ਨਿਭਾਵੇ ਤਾਂ ਸੜਕਾਂ ਉੱਤੇ ਹੋਣ ਵਾਲੇ ਹਾਦਸਿਆਂ ਤੇ ਨਕੇਲ ਕੱਸੀ ਜਾ ਸਕਦੀ ਹੈ, ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠ ਜਾਂਦਾ ਹੈ ਤੇ ਜਦੋਂ ਕੋਈ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਤਾਂ ਮੌਕੇ ਉੱਤੇ ਜ਼ਰੂਰ ਪਹੁੰਚ ਜਾਂਦੇ ਹਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੈਲਾਂ ਕੁਆਟੰਮ ਪੇਪਰ ਮਿੱਲ ਨੂੰ ਜਾਂਦੀਆਂ ਓਵਰਲੋਡ ਟਰਾਲੀਆਂ, ਜੋ ਕਿ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੀਆਂ ਹਨ ਅਤੇ ਸੜਕੀ ਹਾਦਸਿਆਂ ਨੂੰ ਨਿਮੰਤਰਣ ਦੇ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਬਣਾ ਕੇ ਸੜਕੀ ਹਾਦਸਿਆਂ ਨੂੰ ਰੋਕਣ ਦੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰੰਤੂ ਮੁੱਖ ਹਾਈਵੇ ਦੇ ਉੱਪਰ ਲੰਘਣ ਵਾਲੇ ਓਵਰਲੋਡ ਤੂੜੀ ਦੇ ਨਾਲ ਭਰੀਆਂ ਟਰੈਕਟਰ ਟਰਾਲੀਆਂ ਚਾਲਕਾਂ ਵੱਲੋਂ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ, ਜਿਸ ਉੱਤੇ ਸਰਕਾਰ ਅਤੇ ਪ੍ਰਸ਼ਾਸਨ ਦੀ ਨਿਗਾਹ ਨਹੀਂ ਜਾ ਰਹੀ। ਗੜ੍ਹਸ਼ੰਕਰ ਹੁਸ਼ਿਆਰਪੁਰ ਮੁੱਖ ਮਾਰਗ ਤੋਂ ਸੈਲਾਂ ਖੁਰਦ ਦੀ ਕੁਆਂਟਮ ਪੇਪਰ ਮਿੱਲ ਨੂੰ ਰੋਜ਼ਾਨਾ ਜਾਣ ਵਾਲੀਆਂ ਤੂੜੀ ਦੇ ਨਾਲ ਭਰੀਆਂ ਹੋਈਆਂ ਟਰੈਕਟਰ ਟਰਾਲੀਆਂ ਜਿੱਥੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੀਆਂ ਹਨ, ਉੱਥੇ ਹੀ ਸਰਕਾਰ ਦੇ ਰੈਵਨਿਊ ਨੂੰ ਵੀ ਖਾਰ ਲਗਾ ਰਹੀਆਂ ਹਨ। ਉੱਥੇ ਹੀ ਕਈ ਵਾਰ ਇਹਨਾਂ ਨੂੰ ਕ੍ਰੋਸ ਕਰਨ ਦੇ ਸਮੇਂ ਦੂਜੇ ਵਾਹਨ ਚਾਲਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ। ਇਹਨਾਂ ਓਵਰਲੋਡ ਟਰੈਕਟਰ ਟਰਾਲੀਆਂ ਦੀ ਤੂੜੀ ਹਾਈਵੇ ਤੇ ਸਥਿਤ ਦੁਕਾਨਦਾਰਾਂ ਅਤੇ ਦੋ ਪਹੀਆ ਵਾਹਨ ਚਾਲਕਾਂ ਦੀਆਂ ਅੱਖਾਂ ਦੇ ਵਿੱਚ ਪੈਣ ਦੇ ਕਾਰਨ ਲੋਕਾਂ ਨੂੰ ਵੱਡੀ ਮੁਸੀਬਤ ਦੇ ਵਿੱਚ ਪਾ ਰਹੀਆਂ ਹਨ। ਇਲਾਕੇ ਦੇ ਲੋਕਾਂ ਦਾ ਆਰੋਪ ਹੈ ਕਿ ਮੋਟਰ ਵਹੀਕਲ ਐਕਟ ਅਧੀਨ ਇਹਨਾਂ ਓਵਰਲੋਡ ਟਰੈਕਟਰ ਟਰਾਲੀਆਂ ਨੂੰ ਸੜਕ ਦੇ ਉੱਪਰ ਚੱਲਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਜਾਵੇ, ਪਰੰਤੂ police ਪ੍ਰਸ਼ਾਸਨ ਅਤੇ ਆਰਟੀਓ ਵੱਲੋਂ ਇਹਨਾਂ ਉੱਤੇ ਕਾਰਵਾਈ ਨਾ ਕਰਨਾ ਵੱਡੇ ਸਵਾਲ ਖੜੇ ਕਰਦੀ ਹੈ। ਇਲਾਕੇ ਦੇ ਲੋਕਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਇਹਨਾਂ ਓਵਰਲੋਡ ਟਰਾਲੀ ਚਾਲਕਾਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਉਧਰ ਇਸ ਮਾਮਲੇ ਬਾਰੇ ਥਾਣਾ ਗੜ੍ਹਸ਼ੰਕਰ ਦੇ ਐਸਐਚਓ ਗੁਰਿੰਦਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਟ੍ਰੈਫਿਕ ਇੰਚਾਰਜ ਨੂੰ ਓਵਰਲੋਡ ਟਰੈਕਟਰ ਟਰਾਲੀਆਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਸਖਤੀ ਦੇ ਨਾਲ ਨਿਰਦੇਸ਼ ਜਾਰੀ ਕੀਤੇ ਹਨ। ਹੁਣ ਇੱਥੇ ਇਹ ਵੇਖਣਾ ਹੋਵੇਗਾ ਕਿ ਥਾਣਾ ਗੜ੍ਹਸ਼ੰਕਰ ਦੇ ਮੁਖੀ ਦੇ ਆਦੇਸ਼ਾਂ ਤੋਂ ਬਾਅਦ ਕੀ ਸੱਚਮੁੱਚ police ਇਹਨਾਂ ਟਰੈਕਟਰ ਟਰਾਲੀਆਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਇਹ ਆਦੇਸ਼ ਮਾਤਰ ਇੱਕ ਫਾਰਮੈਲਿਟੀ ਹੀ ਰਹਿ ਜਾਵੇਗੀ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਲਾਕੇ ਦੇ ਵਿੱਚ ਇੱਕ ਪੇਪਰ ਮਿਲ ਆ, ਦੈਟਸ ਸੈਲਾ। ਤੁਸੀਂ ਦੇਖੋ ਕਿ ਉੱਥੇ ਕਿੰਨੀਆਂ ਓਵਰਲੋਡ ਟਰਾਲੀਆਂ ਸੜਕ ਦੇ ਉੱਤੇ ਲੰਘ ਕੇ ਆਉਂਦੀਆਂ ਤੇ ਜਿਹੜੇ ਐਮਵੀਆਈ ਆ, ਮੋਟਰ ਵਹੀਕਲ ਇੰਸਪੈਕਟਰ, ਕਿਸੇ ਵੀ ਟਰੈਕਟਰ ਟਰਾਲੀ ਨੂੰ ਲੋਡ ਸੜਕ ਦੇ ਉੱਤੇ ਲਿਜਾਣ ਲਈ ਕੋਈ ਲਾਇਸੈਂਸ ਨਹੀਂ ਦੇ ਰਹੇ, ਉਹਦੀ ਕੋਈ ਪਰਮਿਸ਼ਨ ਨਹੀਂ ਦੇ ਰਹੇ। MVI has no right to permit the trolleys, overload trolleys. ਪਰ ਕਾਰਨ ਕੀ ਆ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਪੰਜਾਬ ਦੇ ਵਿੱਚ ਟਰੈਕਟਰ ਟਰਾਲੀ ਓਵਰਲੋਡ ਨੂੰ ਸਰਕੰਡਾ ਢੋਣ ਲਈ, ਹੋਰ ਬੜੇ ਬੜੀਆਂ ਚੀਜ਼ਾਂ ਢੋਣ ਲਈ ਔਰ ਜਾਣ ਕੇ ਪਰਮਿਟ ਕਰ ਰਹੀ ਆ। ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਹੈ, ਆਰਟੀਓ ਇਹ ਮਤਲਬ ਰੀਜਨਲ ਟਰਾਂਸਪੋਰਟ ਅਥਾਰਟੀ, ਉਹ ਕਿਸੇ ਨੂੰ ਚੈੱਕ ਨਹੀਂ ਕਰਦੇ। ਉੱਥੇ ਆਪਣੇ ਦਫ਼ਤਰ ਤੱਕ ਹੀ ਸੀਮਤ ਹੈ ਵੀ 20,000 ਰੁਪਏ ਜੁਰਮਾਨਾ। ਤੇ ਤੁਸੀਂ ਦੱਸੋ ਵੀ ਪੇਪਰ ਮਿਲ ਦੇ ਵਿੱਚ ਕਿੰਨੀਆਂ ਟਰੈਕਟਰ ਟਰਾਲੀਆਂ ਰੋਜ਼ ਆਉਂਦੀਆਂ, ਉਹ ਚਾਰ ਚਾਰ, ਪੰਜ ਪੰਜ, ਛੇ ਛੇ, ਸੱਤ ਸੱਤ ਜ਼ਿਲ੍ਹਿਆਂ ਦੇ ਵਿੱਚੋਂ ਲੰਘ ਕੇ ਆਉਂਦੀਆਂ। ਕਿਆ ਉੱਥੇ ਜਿਹੜੇ ਆਰਟੀਏ ਸਾਹਿਬ ਆ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ? ਕਿਆ ਇਹ ਮੋਟਰ ਵਹੀਕਲ ਜਿਹੜਾ ਐਕਟ ਆ, ਕਿ ਯੂਨਾਈਟਿਡ ਨੇਸ਼ਨ ਨੇ ਇੰਪਲੀਮੈਂਟ ਕਰਨਾ? ਮਿਸਟਰ ਭਗਵੰਤ ਮਾਨ ਜੀ, ਤੁਸੀਂ ਇਕੱਲਾ ਹੀ ਗੱਪਾਂ ਤੱਕ ਤੇ ਝੂਠ ਬੋਲਣ ਤੱਕ ਸੀਮਤ ਹੋ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਮੋਟਰ ਵਹੀਕਲ ਐਕਟ ਆ ਤੇ ਉਹ ਲਾਗੂ ਹੋਣਾ ਚਾਹੀਦਾ। ਲੋਕਾਂ ਨੂੰ ਬੜੀ ਖੁਸ਼ੀ ਸੀ ਵੀ ਪੰਜਾਬ ਦੇ ਵਿੱਚ ਬਦਲਾਅ ਆਊਗਾ। ਬਦਲਾਅ ਦਾ ਮਤਲਬ ਇਹ ਨਹੀਂ ਆ ਵੀ ਪੂਰੇ ਪੰਜਾਬ ਦਾ ਹੀ ਬੇੜਾ ਗਰਕ ਕਰ ਦਿਓ। ਸੜਕਾਂ ਦੇ ਉੱਤੇ ਟ੍ਰੈਫਿਕ ਸਿਸਟਮ ਨਾਂ ਦੀ ਕੋਈ ਚੀਜ਼ ਹੀ ਨਹੀਂ ਆ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਮਾਨਦਾਰੀ ਦੇ ਨਾਲ ਮੋਟਰ ਵਹੀਕਲ ਐਕਟ ਨੂੰ ਲਾਗੂ ਕੀਤਾ ਜਾਵੇ ਔਰ ਜਿਹੜੇ ਟਰੈਕਟਰ ਟਰਾਲੀ ਆ, ਓਵਰਲੋਡ ਆ ਰਹੇ ਆ, ਇਹ ਸਰਕੰਡਾ ਲੈ ਕੇ ਆ ਰਹੇ ਆ ਮਿਲ ਨੂੰ, ਉਹ ਸਾਰਾ ਬੰਦ ਕੀਤਾ ਜਾਵੇ। ਜੇ ਕੋਈ ਸਰਕੰਡਾ ਆਂਦਾ, ਟਰੱਕ ਜਿਹੜਾ ਹੈ ਉਹ ਬਾਡੀ ਬੰਦ ਹੋਵੇ, ਉਹਦੇ ਵਿੱਚ ਕਵਰ ਕੀਤਾ ਹੋਣਾ ਚਾਹੀਦਾ। ਜਦੋਂ ਐਮਵੀਆਈ ਕਿਸੇ ਵਹੀਕਲ ਨੂੰ ਪਰਮਿਸ਼ਨ ਨਹੀਂ ਦਿੰਦੇ, ਉਹ ਵਹੀਕਲ ਚੱਲਦੇ ਕਿੱਦਾਂ ਸੜਕਾਂ ਤੇ? ਤੁਸੀਂ ਇਹ ਪਹਿਲਾਂ ਜਵਾਬ ਦਿਓ।
ਅੱਜ ਜੋ ਗੜ੍ਹਸ਼ੰਕਰ ਏਰੀਆ ਦੇ ਵਿੱਚ ਤੂੜੀ ਦੇ ਵੱਡੇ ਵੱਡੇ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਭੁੰਗ ਲੰਘ ਰਹੇ ਆ, ਉਹਨਾਂ ਦੀ ਸਮੱਸਿਆ ਜੋ ਕਿ ਕਾਨੂੰਨੀ ਤੌਰ ਤੇ ਟਰੈਕਟਰ ਟਰਾਲੀ ਰਾਹੀਂ ਅਸੀਂ ਇਹ ਭੁੰਗ ਰਾਹੀਂ ਤੂੜੀ ਲੈ ਕੇ ਮਿੱਲ ਨੂੰ ਨਹੀਂ ਪਹੁੰਚਾ ਸਕਦੇ। ਜੇ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਤੂੜੀ ਮੰਗਾਣੀ ਹੋਵੇ ਮਿੱਲ ਵਾਸੀਆਂ ਨੇ, ਉਹਨਾਂ ਵਾਸਤੇ ਟਰੱਕ ਹੈ, ਟਰੱਕਾਂ ਰਾਹੀਂ, ਟਿੱਪਰਾਂ ਰਾਹੀਂ ਆਪਣੀ ਤੂੜੀ ਮੰਗਾਉਣ ਦਾ ਪ੍ਰਬੰਧ ਕਰਨ। ਇਹਨਾਂ ਤੇ ਪੂਰਨ ਤੌਰ ਤੇ ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਭੁੰਗ ਲੈ ਕੇ, ਵੱਡੇ ਵੱਡੇ ਲੈ ਕੇ ਸੜਕ ਰੋਕ ਕੇ ਸੜਕ ਦੇ ਵਿੱਚ ਬਹੁਤ ਜ਼ਿਆਦਾ ਹਾਦਸੇ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਵੀ ਕੁਝ ਰਾਹਤ ਮਿਲ ਸਕੇ। ਸ਼ਹਿਰ ਦੇ ਵਿੱਚ ਹਰ ਵੇਲੇ ਮੌਤ ਦਾ ਮਾਹੌਲ ਬਣਿਆ ਰਹਿੰਦਾ ਹੈ ਕਿ ਕਿਸੇ ਟਾਈਮ ਵੀ ਇਹਨਾਂ ਕਰਕੇ ਹਾਦਸਾ ਵਾਪਰ ਜਾ ਸਕਦਾ ਹੈ। ਇਹ ਇੱਕ ਭੁੰਗ ਹੀ ਸਾਰੇ ਸ਼ਹਿਰ ਨੂੰ ਬਲੌਕ ਕਰ ਦਿੰਦੇ ਨੇ, ਟ੍ਰੈਫਿਕ ਦੀ ਸਮੱਸਿਆ ਖੜ੍ਹ ਜਾਂਦੀ ਆ। ਇਸ ਕਰਕੇ ਪ੍ਰਸ਼ਾਸਨ ਤੋਂ ਤੁਰੰਤ ਮੰਗ ਕਰਦੇ ਹਾਂ ਕਿ ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਵੱਡੇ ਭੁੰਗ ਤੂੜੀ ਦੇ ਲੈ ਕੇ ਇਹਨਾਂ ਨੂੰ ਪੂਰਨ ਤੌਰ ਤੇ ਪਾਬੰਦੀ ਲਾਈ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ। ਜੇ ਕਿ ਸੈਲਾ ਮਿਲ ਵਾਲਿਆਂ ਨੂੰ ਤੂੜੀ ਦੀ ਲੋੜ ਹੈ, ਉਹ ਟਰੱਕਾਂ ਰਾਹੀਂ ਜੋ ਕਾਨੂੰਨਨ ਤੌਰ ਤੇ ਹੈ, ਉਹਨਾਂ ਨੂੰ ਪਰਮਿਟ ਮਿਲੇ ਆ, ਉਹਨਾਂ ਰਾਹੀਂ ਹੀ ਤੂੜੀ ਮੰਗਵਾਉਣ ਦਾ ਪ੍ਰਬੰਧ ਕਰ ਸਕੇ ਤਾਂ ਜੋ ਸ਼ਹਿਰ ਨੂੰ ਵੀ ਕੋਈ ਸਹਾਇਤਾ ਮਿਲ ਸਕੇ।
ਇਹਦੇ ਬਾਰੇ ਜੀ ਜਿਹੜਾ ਮੇਰੇ ਧਿਆਨ 'ਚ ਇਹ ਚੀਜ਼ ਵੀ ਆਈ ਹੈ, ਕਿਉਂਕਿ ਲੇਟ ਨਾਈਟ ਜਿਹੜੀਆਂ ਨੇ ਜ਼ਿਆਦਾਤਰ ਇਹ ਟਰਾਲੀਆਂ ਜਿਹੜੀਆਂ ਤੂੜੀ ਵਾਲੀਆਂ ਨੇ, ਜਿਹੜੀਆਂ ਓਵਰ ਸਾਈਜ਼ ਹੈਗੀਆਂ ਤੇ ਰੋਡ ਤੇ ਟ੍ਰੈਫਿਕ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀ ਮਤਲਬ ਸਮੱਸਿਆ ਆ ਰਹੀ ਹੈ। ਇਹਦੇ ਵਾਸਤੇ ਮੈਂ ਟ੍ਰੈਫਿਕ ਜਿਹੜੇ ਇੰਚਾਰਜ ਨੇ ਸਾਡੇ ਉਹਨਾਂ ਨੂੰ ਤੇ ਪਲੱਸ ਨਾਈਟ ਵਾਲਿਆਂ ਨੂੰ ਜਿਹੜਾ ਅਸੀਂ ਬਿਲਕੁਲ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਜੀ। ਜੇ ਨਹੀਂ ਹੈ ਤਾਂ ਫਿਰ ਇਸ ਤੋਂ ਬਾਅਦ ਅਗਲੀ ਜਿਹੜੀ ਹੈ ਕਾਨੂੰਨੀ ਕਾਰਵਾਈ ਜਿਹੜੀ ਸਖਤ ਕੀਤੀ ਜਾਊਗੀ।